ਬਹਿ ਜਾ ਫਿਰ, ਕਿਸੇ ਦੀ ਚੁਗਲੀਆਂ ਕਰ ਲਈਏ।
नहीं नहीं, मैंने चुगलियां करेंगे।
ਇਹ ਵਰਤ ਰੱਖ ਕੇ ਚੁਗਲੀਆਂ ਕਰਨ ਆਈ ਆ।
बस इनकी हाल पता लेने आए हैं।
ਮਾਸ ਫਟ ਗਿਆ।
ਇੱਥੇ ਪੈਰ ਵੱਜਿਆ, ਤਿੱਖੀ ਤਿੱਖੀ ਥੋੜੀ ਖਿੱਚ ਗਈ।
ਹਾਏ, ਕੱਲੀ ਸ਼ਰਟ ਵਧੀਆ ਲੱਗਦੀ ਹੈ।
ਗਾਇਸ, ਮੰਮਾ ਦੇ ਵੀ ਆ ਜਾਊਗਾ।
ਆ ਦੇਖ ਲਓ ਮੇਰੇ ਕੀ।
ਗਾਇਸ, ਦਾ ਸਿਰ ਤੇ ਕਰਾਉਣ ਹੈ ਤਾਂ।
ਉਹ ਦੇਖੀ।
ਉਹ ਜਿਵੇਂ ਸ਼ੈਫ ਨਹੀਂ ਹੁੰਦਾ ਕਿ।
So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰਿਆਂ ਦਾ? I hope ਬਹੁਤ ਵਧੀਆ ਹੋਵੋਗੇ। ਤੁਹਾਡੀ ਦੁਆ ਤੇ ਪਿਆਰ ਨਾਲ ਅਸੀਂ ਬਿਲਕੁਲ ਠੀਕ ਹਾਂ ਜੀ। ਤੇ ਆਪਾਂ ਉੱਠ ਗਏ ਹੋਏ ਆ ਤੇ ਨਹਾ ਧੋ ਕੇ ਆਪਾਂ ਚੱਲੇ ਆ ਮੰਦਿਰ, ਕਿਉਂਕਿ ਅੱਜ ਨਵਰਾਤਰੇ ਉਤਰਿਆ। ਜੈ ਮਾਤਾ ਦੀ। ਰੀਤ ਨੇ ਅੱਜ ਜਾਣਾ ਸਕੂਲ, ਇਹ ਵੀ ਰੈਡੀ ਹੋ ਗਿਆ, ਪਰ ਇਹ ਵਰਦੀ ਪਾ ਕੇ ਜਾ ਰਿਹਾ। Maninder ਬੰਨ ਰਿਹਾ ਪੱਗ ਤੇ ਆਪਾਂ ਚੱਲਦੇ ਆ ਫਿਰ ਮੰਦਿਰ।
ਮਾਲੀ।
ਤਾਂ ਗਾਇਸ, ਚੱਲੇ ਹੁਣ ਮੰਦਿਰ ਚੱਲੇ। ਕੋਈ ਜਾਂਦਾ ਹੀ ਨਹੀਂ ਪਿਆ।
ਉੱਥੇ ਮੰਦਿਰ ਵਾਲੀ ਗਲੀ 'ਚ ਜਾ ਕੇ।
ਚਲੋ ਗਾਇਸ, ਮਿਲਦੇ ਆ ਤੁਹਾਨੂੰ ਮੰਦਿਰ ਪਹੁੰਚ ਕੇ। ਗਾਇਸ, ਹੁਣ ਜਾਂਦੇ ਪਏ ਹਾਂ ਅਸੀਂ ਘਰੇ। ਤਿੰਨੋਂ ਜਣੇ ਮੱਥਾ ਟੇਕ ਲਿਆ। ਤੁਹਾਨੂੰ ਮਿਲਦੇ ਹਾਂ ਹੁਣ ਘਰੇ ਜਾ ਕੇ। ਗਾਇਸ, ਅਸੀਂ ਘਰੇ ਆ ਗਏ ਹਾਂ ਹੁਣ।
ਪਹਿਲਾਂ ਜੈ ਮਾਤਾ ਦੀ।
ਕੁਛ ਨਹੀਂ ਲੈਣਾ ਪੈਣਾ।
ਮੈਂ ਫਟਾਫਟ।
ਮੰਮਾ ਹੁਣ ਕਰਨ ਲੱਗੇ ਨੇ ਲੰਚ ਪੈਕ ਤੇ ਆਪਾਂ ਪਾਉਂਦੇ ਸ਼ੂਜ਼, ਰੀਤਾ ਕਰ ਲਓ ਆਪਣੇ ਗੁੱਤਾ। ਤਾਂ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ। ਗਾਇਸ, ਬੋਰੀਏ ਬਿਸਤਰੇ ਅਸੀਂ ਪਾ ਲਏ ਨੇ, ਹੁਣ ਚੱਲੇ ਆ ਸਕੂਲਾਂ ਨੂੰ। ਮੰਮਾ, ਬਾਏ ਬਾਏ।
ਬੋਰੀਆਂ ਬਿਸਤਰੇ ਨੂੰ ਤੁਸੀਂ ਕਹਾਂ ਉੱਥੇ ਰਹਿਣਾ?
ਇੱਧਰ।
ਪੱਕੇ ਰਹਿਣ ਚੱਲੇ ਹੋ?
ਚਲੋ ਚੱਲੀਏ, ਚੱਲੀਏ ਰੀਤਾ। ਤਾਂ ਮਿਲਦੇ ਤੁਹਾਨੂੰ ਆ ਕੇ।
ਲੱਭ ਗਿਆ ਹੈ।
Bye bye.
So guys, ਬੱਚੇ ਚਲੇ ਗਏ ਸਕੂਲ। ਅੱਜ ਮੈਂ ਇਕੱਲੀ ਚਾਹ ਪੀ ਰਹੀ ਹਾਂ ਯਾਰ, ਮੈਨੂੰ ਬੜਾ ਫੀਲ ਹੋ ਰਿਹਾ। ਅੱਜ ਆਪਣੀ ਮੀਨਾ ਨੇ ਵੀ ਨਹੀਂ ਆਉਣਾ, ਮੀਨਾ ਤੇ ਵੀ ਅੱਜ ਨਰਾਤੇ ਰੱਖਿਆ ਹੋਇਆ। ਚਲੋ ਕੋਈ ਨਾ, ਤੁਸੀਂ ਹੈਗੇ ਹੋ ਨਾ ਸਾਰੇ। ਆ ਜਾਓ ਗਾਇਸ ਵੀਰੇ, ਚਾਹ ਪੀ ਲਓ, ਗੁਲਗੁਲੇ ਖਾ ਲਓ। ਪ੍ਰਸ਼ਾਦ ਦਾ ਨਾਮ ਲੈ ਕੇ ਚੀਜ਼ ਬਣਾਓ ਨਾ, ਇੰਨੀ ਸਵਾਦ ਬਣਦੀ ਆ, ਕਿਆ ਬਾਤ ਹੈ। ਮਤਲਬ ਇਦਾਂ ਮੈਂ ਤੁਹਾਨੂੰ ਟੇਸਟ ਨਹੀਂ ਕਰਾ ਸਕਦੀ, ਇੰਨੇ ਪੋਲੇ ਪੋਲੇ ਗੁਲਗੁਲੇ ਆ।
ਬੱਚਿਆਂ ਬਿਨਾਂ ਅੱਜ ਘਰੇ ਸ਼ਾਂਤੀ ਹੋ ਗਈ। ਹੁਣ ਉਹਨਾਂ ਨੇ ਆਉਣਾ ਮੈਂ 1 ਵਜੇ ਤੋਂ ਬਾਅਦ, ਤੇ ਘਰੇ ਕਾਂ ਕਾਂ ਚਾਹ ਚਾਹ ਹੁੰਦੀ ਆ। ਬੱਚਿਆਂ ਨਾਲ ਹੀ ਰੌਣਕ ਹੈ ਨਾ। ਚਲੋ ਬੱਚੇ ਜਾਣ ਤੋਂ ਬਾਅਦ ਮੀਨਾ ਆ ਜਾਵੇ ਨਾ, 2 ਕੁ ਘੰਟੇ ਮੇਰੇ ਫੇਰ ਨਿਕਲ ਜਾਂਦੇ ਆ, ਪਰ ਅੱਜ ਮੀਨਾ ਨੇ ਵੀ ਨਹੀਂ ਆਉਣਾ। ਤੇ ਗਾਇਸ, ਚਾਹ ਪੀ ਕੇ ਹੋ ਗਈ ਆ ਮੈਂ ਫ੍ਰੀ। ਅੱਜ ਮੀਨਾ ਨੇ ਆਪਣੀ ਨੇ ਆਉਣਾ ਨਹੀਂ, ਤੇ ਚਲੋ ਕੋਈ ਨਾ। ਆਹ ਦੇਖੋ ਰਸੋਈ 'ਚ ਭਾਂਡੇ, ਕੰਮ ਕਰਕੇ ਫੇਰ ਮਿਲਦੇ ਆ ਤੁਹਾਨੂੰ, ਠੀਕ ਹੈ। ਝਾੜੂ ਪੋਚੇ ਵੀ ਲਾਣੇ ਪੈਣੇ ਅੱਜ। ਚਲੋ ਕੋਈ ਨਾ, ਕਰਕੇ ਕੰਮ ਕਰ ਫਿਰ ਮਿਲਦੇ ਆ ਤੁਹਾਨੂੰ। ਕੀ ਕਰਨ ਆਈ ਆ ਹੁਣ?
ऐसे आए।
ਮੀਨਾ, ਮੈਂ ਫੋਨ ਕਰੀ ਜਾਂਦੀ ਆ, ਸੌਂਹ ਲੱਗੇ ਤੇਰੇ ਨਾਲ ਮੇਰੇ ਦਿਲ ਦੇ ਰਿਸ਼ਤੇ ਆ।
आए आए।
ਹੁਣੀ ਫ੍ਰੀ ਹੋ ਕੇ ਅੰਦਰ ਆ ਕੇ ਬੈਠੀ ਸੀਗੀ, 1 ਮਿੰਟ ਪਹਿਲਾਂ ਮੈਂ ਨਾ ਤੈਨੂੰ ਫੋਨ ਕਰਕੇ ਹਟੀ ਆ।
हाँ
ਦੋ ਵਾਰੀ ਫੋਨ ਲਾਇਆ, ਚੱਕਿਆ ਨਹੀਂ, ਉਹ ਲਾਈਟ 'ਚ ਗਈ।
हाँ, तो अंबर के घर आ गए, अंबर के मम्मी गए हैं अस्पताल, तो मैं उनके घर आ गए।
ਬਸ। ਅੱਛਾ।
वो चाबी देखिए, वो दिए हैं ना, कहते हैं ना वो बीरा आएगा तो दे देना। जो मैं कहा चले अब इधर गेड़ा लगा देता, अब इधर भी चल जाते हैं।
ਅੱਛਾ।
तो ये देखिए और घर पर फोन है, लड़की लड़की ने लगाई।
ਹਾਏ, ਮੈਂ ਘਰੇ ਫੋਨ ਕਰੀ ਜਾਂਦੀ ਆ। ਆਹ ਮਹਿੰਦੀ ਕਿਹਨੇ ਲਾਈ ਹੈ? ਤੇਰੀ ਨੇ? ਉਹਨੂੰ ਕਹ ਮੇਰੇ ਵੀ ਲਾ ਦੇ, ਮੇਰੇ ਲਾ ਦੂਗੀ?
ला देगी, फोन में देख कर लगाई देखिए।
ਹਾਂ, ਵਧੀਆ ਲੱਗੀ ਆ। ਦੇਖਿਆ ਤਾਂ ਗਾਈਸ, ਮਹਿੰਦੀ ਸੋਹਣੀ ਲੱਗੀ ਹੈ। ਦਿਖਾ ਦੇ ਨੇੜੇ ਕਰਕੇ। ਹਾਂ, ਦੇਖਿਆ, ਇਹਦੀ ਕੁੜੀ ਨੇ ਲਾਈ ਹੈ ਹਨਾ, ਮੈਂ ਵੀ ਲਵਾਉਂਗੀ।
हाँ, लगवा लीजिए।
ਆਹ ਦੇਖ ਲਓ ਗਾਈਸ ਇਹਦੇ ਕੰਮ। ਇਹ ਪਤਾ ਕੀ ਕਰਨ ਆਈ ਹੈ? ਇਹਦਾ ਕਿਉਂ ਨਹੀਂ ਸਰਦਾ, ਇਹ ਚੁਗਲੀਆਂ ਕਰਨ ਆਈ ਹੈ।
ये देखिए।
ਇਹ ਨਾ ਵਰਤ ਰੱਖ ਕੇ ਕੰਮ ਨਹੀਂ ਕਰ ਸਕਦੀ।
नहीं, मैं चुगली करने नहीं आए हैं, बस इनकी हाल पता लेने आए हैं दीदी।
ਇਹ ਵਰਤ ਰੱਖ ਕੇ ਚੁਗਲੀਆਂ ਕਰਨ ਆਈ ਆ। ਮੇਰਾ ਹਾਲ ਤਾਂ ਵਧੀਆ ਵਾ। ਮੈਂ ਹੁਣੀ ਦੇ ਲਾ ਸਾਰਾ ਕੰਮ ਨਿਬੇੜ ਕੇ, ਰਸੋਈ ਚੋਂ ਕੰਮ ਕਰਕੇ ਨਾ ਅੰਦਰ ਆ ਕੇ ਲੰਮੀ ਪੈ ਗਈ।
हाँ, हम्म, हाँ,
ਮੈਂ ਕਿਹਾ 2 ਮਿੰਟ ਰੁਕ ਕੇ ਨਾ ਫੇਰ ਮੈਂ ਉਹ ਕਰਦੀ। ਏਸੀ ਲਾ ਕੇ ਦੇਖਿਆ, ਏਸੀ ਚੱਲਦਾ ਨਹੀਂ, ਹੁਣ ਗਰਮੀ ਆ ਗਈ।
अच्छा।
ਤੇ ਮੈਂ ਕਿਹਾ ਚੱਲ ਮੈਂ ਮੀਨਾ ਨੂੰ ਫੋਨ ਕਰਦੀ ਆ ਵੀ 10 ਮਿੰਟ ਗੱਲਾਂ ਬਾਤਾਂ ਮਾਰਦੇ ਆ। ਤੇ ਮੈਂ ਮੀਨਾ ਨੂੰ ਫੋਨ ਕਰਕੇ ਬੁਲਾਉਣੀ ਆ।
हाँ, अच्छा।
ਦੋ ਵਾਰੀ ਫੋਨ ਲਾਇਆ, ਤੂੰ ਚੱਕਿਆ ਨਹੀਂ।
तो फोन मेरा अंदर है, वो ताला मार के वो सपना लिया कर चली गई है ना और दुकान पर उसको अपने।
ਅੱਛਾ। ਮੇਰੇ ਵਾਲ ਭਿੱਜ ਗਏ, ਗਰਮੀ ਗਰਮੀ ਹੋ ਗਈ ਮੈਨੂੰ।
हाँ, फिर अपने घर गए हैं, देखे जिंदा लगाया था, हम कहाँ खड़े रहे बाहर 2 मिनट बैठ।
ਫਿਰ ਤੂੰ ਹੁਣ ਇੱਥੇ ਖੜੀ ਆ, ਬਹਿ ਜਾ।
हाँ हाँ
ਕਿਆ ਹੁਣ ਤੂੰ? ਮੈਂ ਵੀ ਪਹਿਲਾਂ ਸਵੇਰੇ ਪ੍ਰੀਤ ਕੋਲ ਗਈ ਸੀ। ਮੈਂ ਕਿਹਾ ਅੱਜ ਮੀਨਾ ਨੇ ਨਹੀਂ ਆਉਣਾ ਹਨਾ। ਕਹਿੰਦੀ ਨਹੀਂ, ਹਾਏ ਮੈਂ ਤਾਂ ਬਹੁਤ ਔਖੀ ਆ। ਮੈਂ ਕਿਹਾ ਮੈਨੂੰ ਤਾਂ ਆਪ ਬਹੁਤ ਔਖੀ ਆ। ਮੈਂ ਕਿਹਾ ਤੂੰ ਤਾਂ ਇਦਾਂ ਇਸ ਸਾਲ ਆ ਤਾਂ ਨਹੀਂ ਤੇਥੋਂ ਕੰਮ ਹੁੰਦਾ, ਮੇਰੇ ਤੋਂ ਉਦਾਂ ਹੀ ਨਹੀਂ ਹੁੰਦਾ।
हाँ।
ਪਤਾ ਨਹੀਂ ਕਿਉਂ ਬਟ ਪਰ ਮੈਂ ਕਰ ਲਿਆ ਸਾਰਾ ਕੰਮ ਕਰਕੇ ਬੜੀ ਮੁਸ਼ਕਲ ਹੁਣ ਬੈਠੀ। ਮੇਰੇ ਨਹੁੰ ਪੋਲੇ ਪੋਲੇ ਹੋ ਗਏ ਆ।
बर्तन धोए ना। हाँ, बर्तन धोने के हो गया सारे काम कर सकते।
ਪਰ ਮੀਨਾ ਦੇਖ ਲਾ, ਮੈਂ 10 ਵਜੇ ਵਿਹਲੀ ਹੋ ਗਈ ਆ।
हाँ, काम करता दीदी ये तीन।
ਨਾਲੇ 1 ਘੰਟਾ ਅਸੀਂ ਚੁਗਲੀਆਂ ਵੀ ਕਰ ਲਈਆਂ ਮੈਂ ਤੇ ਪ੍ਰੀਤ ਨੇ।
हाँ, किसकी चुगली के लिए मेरे?
ਹਾਂ। ਹਾਂ, ਤੇਰੀਆਂ ਵੀ ਕੀਤੀਆਂ, ਆਪਦੀਆਂ ਵੀ ਕੀਤੀਆਂ।
<laughs> बता भी दिए।
ਹੋਰ ਫਿਰ ਉਹ ਅਸੀਂ ਚੁਗਲੀਆਂ ਇਹੋ ਜਿਹੀਆਂ ਕਰੀ ਦੀਆਂ ਦੱਸਣ ਵਾਲੀਆਂ।
ते मेरे बात क्या बात क्या है आप लोग?
ਆਹੀ ਵੀ ਮੀਨਾ ਬਿਨਾਂ ਨਹੀਂ ਸਰਦਾ ਗਾ।
हाँ, मीना नहीं आएगी। काम करके गए थे दीदी के घर।
ਨਹੀਂ, ਆ ਕਰ ਕੀ ਹੈ ਕੰਮ।
हाँ। आ करके काम करके तब नहावा लिए।
ਗੁਲਗੁਲੇ ਦੇਣ ਗਈ ਸੀਗੀ।
अच्छा।
ਹਾਂ, ਮੈਂ ਕਿਹਾ ਚੱਲ ਉਦਣ ਨਾ ਪਹਿਲਾਂ ਜਿੱਦਣ ਬਣਾਏ ਸੀ ਉਦਣ ਮੀਂਹ ਪੈਂਦਾ ਸੀਗਾ।
हाँ हाँ।
ਉਦਣ ਉਹ ਮੈਸੇਜ ਕਰਦੀ, ਕਹਿੰਦੀ ਗੁਲਗੁਲੇ ਫੜਾ ਕੇ ਜਾਓ। ਮੈਂ ਕਿਹਾ ਤੁਸੀਂ ਆ ਕੇ ਲੈ ਜਾਓ, ਤੇ ਮੀਂਹ ਪੈਂਦਾ ਸੀ ਬਹੁਤ ਜ਼ਿਆਦਾ। ਤੇ ਅੱਜ ਫਿਰ ਮੈਂ ਕਿਹਾ ਚੱਲ ਨਾਲੇ ਪ੍ਰਸ਼ਾਦ ਹੈ। ਤੇ ਤੈਨੂੰ ਵੀ ਤਾਂ ਹੀ ਫੋਨ ਕਰਦੀ, ਮੈਂ ਕਿਹਾ ਚੱਲ ਤੂੰ ਤਾਂ ਨਹੀਂ ਖਾਣੇ, ਜਵਾਕ ਖਾ ਲੈਣਗੇ, ਮੈਂ ਮੀਨਾ ਨੂੰ ਕਹਿੰਦੀ ਆ ਕੇ ਲੈ ਜਾਊਗੀ।
हाँ। हाँ, मैं तो नहीं खाएंगे। मैं कल ही नहीं बोले दीदी आप गुलगुले बनाएंगे तो हम तो खाने लायक रहेंगे नहीं।
ਅੱਜ ਦਾ ਦਿਨ ਹੀ ਰੱਖਣਾ ਫਿਰ ਲਾਸਟ ਵਾਲਾ।
हाँ, आज के दिन रखेंगे, लास्ट वाले रखेंगे।
आप तैयार तो हुए नहीं।
हैं?
मेकअप कर रहे हैं आपका आज। रीत आएगी, रीत से करवाएंगे।
रीत आएगी तो। हाँ, रीत आएगी।
हाँ, रीत से करवाएंगे। ਗਾਇਜ਼ ਅੱਜ ਮੀਨਾ ਦਾ ਵਰਤ ਹੈ, ਅੱਜ ਇਹਦਾ ਮੇਕਅਪ ਕਰਾਂਗੇ ਆਪਾਂ, ਠੀਕ ਹੈ? ਠੀਕ ਹੈ, ਬਹਿ ਜਾ ਫਿਰ, ਕਿਸੇ ਦੀਆਂ ਚੁਗਲੀਆਂ ਕਰ ਲਈਏ।
नहीं नहीं, मैंने चुगलियाँ करेंगे। <laughs>
ਕਿੱਡੀ ਝੂਠੀ ਆ, ਦੇਖ ਲੈ ਸੱਚੀ ਬਣਦੀ ਆ ਹੁਣ ਕੈਮਰੇ ਸਾਹਮਣੇ ਨਾ ਇਹ। ਹੁਣੀ ਮੈਂ ਬੰਦ ਕਰ ਦਿਆਂ ਨਾ, ਹੁਣੀ ਲੱਗ ਜੂਗੀ।
नहीं नहीं नहीं, ये आई कहते हैं।
ਅਪ੍ਰੈਲ ਦਾ ਮਹੀਨਾ ਆਪਾਂ ਚੁਗਲੀਆਂ ਕਰ ਸਕਦੇ ਆ ਮੀਨਾ, ਪਤਾ ਅਪ੍ਰੈਲ ਫੂਲ ਹੋ ਜਾਣਾ।
अच्छा। अच्छा, अप्रैल के महीना सारे चुगली करी जाओ, सबको चिढ़ाई जाओ।
ਜੋ ਮਰਜ਼ੀ ਕਰੋ। ਹਾਂ,
लगता है वो खाने लंगर छकने बैठे हैं।
ਲੰਗਰ ਵੀ ਖਾ ਲਿਆ ਅੱਜ ਤਾਂ ਮੈਂ।
<laughs>
ਬਹਿ ਜਾ ਹੁਣ।
बैठे क्या?
ਚਲੋ ਠੀਕ ਹੈ ਗਾਇਸ, ਅਸੀਂ ਚੁਗਲੀਆਂ ਕਰ ਲਈਏ ਹੁਣ। ਅੱਛਾ, ਹੁਣ ਅਸੀਂ ਚੁਗਲੀਆਂ ਕਰ ਲਈਏ।
नहीं, चुगली नहीं करेंगे। <laughs> नहीं
ਇਹਨੇ ਇਦਾਂ ਤਾਂ ਨਹੀਂ ਮੰਨਣਾ, ਨਹੀਂ ਇਹਨੇ ਇਹਦੇ ਸਾਹਮਣੇ ਨਹੀਂ ਮੰਨਣਾ ਕੈਮਰੇ ਦੇ।
नहीं नहीं नहीं, मैं चुगली नहीं करेंगे।
ਕਰੂਗੀ ਕਰੂਗੀ, ਦੱਸੂਗੀ।
हाँ।
ਅੱਛਾ ਕੀ ਗੱਲਾਂ ਕਰਦੀ ਸੀਗੀ, ਦੱਸੂਗੀ ਬਾਅਦ ਚ। ਅੱਜ ਮੇਕਅਪ ਕਰਾਂਗੇ ਗਾਇਸ ਮੀਨਾ ਦਾ। ਅੱਛਾ ਦੇਖ ਕੇ ਜਾਇਓ, ਰੁਕ ਕੇ ਕਰਾਂਗੇ।
हाँ। हाँ।
ਰੀਤ ਨੂੰ ਆ ਲੈਣ ਦਿਓ, ਰੀਤ ਅਜੇ ਸਕੂਲੇ ਗਈ ਹੈ।
हाँ, रीत आएगी तो कह दिया।
ਰੀਤ ਕਰੇਗੀ, ਦੇਖਿਓ।
हम्म।
ਤੇ ਚਲੋ ਠੀਕ ਆ।
चलिए, मैं नाखून पालिश लगाने जा रहे थे, लगाएंगे नहीं, वो बोलती थी आंटी यार नाखून पालिश लगाएंगे।
ਹਾਂ, ਨੇਲ ਆਰਟ ਵੀ ਕਰ ਦੂਗੀ, ਉਹਨੂੰ ਬਹੁਤ ਸ਼ੌਂਕ ਹੈ।
तो।
ਠੀਕ ਹੈ guys, okay bye. So guys, Meena ਆਪਣੀ ਜਾ ਚੁੱਕੀ ਆ ਚੁਗਲੀਆਂ ਕਰਕੇ, ਬਹੁਤ ਚੁਗਲੀਆਂ ਕਰ ਲਈਆਂ ਅਸੀਂ। ਤੇ ਹੁਣ ਮੈਂ ਬਣਾਉਣ ਲੱਗੀ ਆ ਸਬਜ਼ੀ। ਇਹ ਦੇਖੀਏ ਆਲੂ ਮਟਰ, ਠੀਕ ਹੈ, ਮਟਰ ਆਪਾਂ ਕੱਢ ਲਏ ਹੋਏ ਆ, ਕਰਦੇ ਆ ਤਿਆਰ। ਬੱਚੇ ਆਉਣ ਵਾਲੇ ਆ ਸਕੂਲੋਂ। ਵੈਸੇ ਅੱਜ ਸਾਰਾ ਦਿਨ ਸ਼ਾਂਤੀ ਰਹੀ ਹੈ ਘਰੇ, ਸੱਚੀ ਮੇਰਾ ਜੀ ਵੀ ਨਹੀਂ ਲੱਗਿਆ ਅੱਜ, ਕੁਛ ਨਹੀਂ ਕਰਿਆ ਮੈਂ। ਮੇਰੇ ਅਜੀਬ ਅਜੀਬ ਦਰਦ ਹੋ ਰਹੀ ਸੀਗੀ, ਮੈਂ ਵੀ ਪੈ ਗਈ ਸੀ। ਤੇ ਚਲੋ ਠੀਕ ਹੈ ਗਾਇਸ, ਸਬਜ਼ੀ ਬਣਾ ਕੇ ਤੇ ਬੱਚਿਆਂ ਦੇ ਆਇਆਂ ਤੇ ਫਿਰ ਤੁਹਾਨੂੰ ਮਿਲਦੇ ਆ, ਠੀਕ ਹੈ।
ਆ ਦੇਖੋ ਜੀ, ਆ ਪਹੁੰਚ ਗਿਆ ਸਾਡੇ ਸੋਹਣੇ ਸੋਹਣੇ ਬੱਚੇ। ਇਹ ਸਕੂਲੋਂ ਆ ਗਿਆ। ਆ ਦੇਖ, ਆ ਦੇਖ, ਆ ਦੇਖ। ਹਾਂ, ਸਕੂਲੇ ਜੀ ਨਹੀਂ ਲੱਗਿਆ ਅੱਜ? ਕੀ ਆ ਗੰਦਾ? ਹਾਏ ਹਾਏ। ਹਾਂ ਹਾਂ, ਇਹ ਕੀ ਆ? ਨਹੀਂ, ਇਹ ਕੀ ਹੋ ਰਿਹਾ ਵਾ? ਆਏ ਗੰਦਿਆ। ਨਹੀਂ, ਪਹਿਲਾਂ ਮੇਰੀ ਗੱਲ ਸੁਣ। ਇੱਧਰ ਦੱਸ, ਤੇਰਾ ਸਕੂਲੇ ਜੀ ਨਹੀਂ ਲੱਗਿਆ? ਮੇਰਾ ਵੀ ਨਹੀਂ ਲੱਗਿਆ, ਮੇਰਾ ਵੀ ਅੱਜ ਘਰੇ ਜੀ ਨਹੀਂ ਲੱਗਿਆ, ਛੱਡ ਗਿਆ। ਯਾਰ ਨਾ ਏ, ਉੱਠੋ। ਆਏ ਹਾਏ ਹਾਏ, ਮੈਨੂੰ ਮਾਰਤਾ ਏ। ਮੈਂ ਯਾਰ ਮੇਰੇ ਲੱਕ 'ਚ ਦਰਦ ਹੋਣ ਲੱਗੀ, ਪਿੱਛੇ ਗੱਦੀ ਆ ਨਹੀਂ। ਹਾਏ, ਧੌਣ ਦੁਖਣ ਲੱਗ ਗਈ ਓਏ।
ਤੇ ਚਲੋ ਗਾਇਸ, ਤੁਹਾਨੂੰ ਕੱਪੜੇ ਚੇਂਜ ਕਰਕੇ ਮਿਲਦੇ। ਟ੍ਰਾਂਜੈਕਸ਼ਨ ਦੇਖੋ ਸਾਡੀ। ਗਾਇਸ, ਕੱਪੜੇ ਆਪਾਂ ਦੋਨਾਂ ਨੇ ਬਦਲੇ ਹੋਏ ਆ, ਦੇਖੋ। ਹੁਣ ਆਪਾਂ ਖਾਣ ਲੱਗੇ ਸੀ ਰੋਟੀ। ਤੁਹਾਨੂੰ ਦੱਸਦੇ ਹਾਂ ਜੀ ਆਪਾਂ ਰੋਟੀ 'ਚ ਕੀ ਕੀ ਬਣਿਆ ਵਾ, ਚਲੋ ਦਿਖਾਉਂਦੇ ਆ ਜੀ।
ਲੰਗਰ ਪਾਣੀ।
ਰੋਟੀ ਵਿੱਚ ਹੈਗੀ ਹੈ ਰੋਟੀ, ਆਲੂ ਮਟਰਾਂ ਦੀ ਸਬਜ਼ੀ, ਖੀਰੇ,
ਖੀਰੇ, ਚੁਕੰਦਰ,
ਕਚੁੰਦਰ, ਮੈਂ ਕੀ ਚੁਕੰਦਰ ਕਚੁੰਦਰ ਗਾਇਸ,
ਚੁਕੰਦਰ,
ਬੀਟਰੂਟ।
ਬੀਟਰੂਟ, ਬੀਟਰੂਟ ਤੇ
ਨਹੀਂ ਕਹਿਣਾ ਹੁੰਦਾ ਨਾ।
onion, onion, tomato, ਖੀਰੇ ਨੂੰ ਕੀ ਕਹਿੰਦੇ?
onion and tomato ਐਂਡ ਕਾਲਾ ਨੂਨ ਐਂਡ ਦੇਸੀ ਘਿਓ ਐਂਡ ਲੱਸੀ the glass ਲੱਸੀ ਐਂਡ my ਮੰਮਾ ਦੇ ਹੱਥ ਲੈਗ ਪੀਸ ਖਾਵਾਂਗੇ।
ਤੈਨੂੰ ਖਵਾਵਾਂ ਲੈਗ ਪੀਸ ਹੁਣ।
ਤੇ ਚਲੋ ਗਾਇਸ, ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ। ਸਾਰੇ ਜਣ ਲਾਈਕ ਕਮੈਂਟ ਸ਼ੇਅਰ ਕਰ ਦਿਓ ਦੱਬ ਕੇ ਫਟਾਫਟ। ਹੈਲੋ ਗਾਇਸ, ਤੁਹਾਨੂੰ ਮੰਮਾ ਦਾ ਫੋਨ ਆਇਆ, ਅੱਜ ਬੜਾ ਹੋ ਜਾਂਦਾ।
ਹਾਂ, ਮੂਹਰੇ ਸਬਜ਼ੀ ਚ ਨਾ ਸੱਟ ਦੀ, ਤੈਨੂੰ ਮਜ਼ਾ ਆਉਂਦਾ ਵਾ ਤੈਨੂੰ।
ਹੈਲੋ, ਬੋਲੋ ਕੁਛ।
ਹਟ ਜਾ। ਗਾਇਸ ਵੀਰੇ, ਰੋਟੀ ਖਾ ਲੋ।
ਚੜੇ ਲੱਗਦੇ ਪਏ ਹੋ, ਸੁਰਮਾ ਕੱਢ ਲੋ ਅੱਖਾਂ ਚੋਂ।
ਨਾ ਹੁਣ ਉਹ ਗਰਮੀ ਨਾਲ ਹੋ ਗਿਆ, ਫੈਲ ਗਿਆ।
ਚਲੋ ਗਾਇਸ, ਰੋਟੀ ਖਾਣੇ ਆ। ਹਾਂ,
ਦੇਖੋ, ਆ ਦੇਖੋ ਕੀ ਹੋ ਗਿਆ, ਕੀ ਹੋ ਗਿਆ? ਇੱਧਰ ਮੂੰਹ ਕਰੇ।
ਉਹ ਸੁਸੂ ਚੱਲਾ ਸੀਗਾ, ਤੁਸੀਂ ਭੱਜ ਲਏ, ਮੈਂ ਵੀ ਭੱਜ ਲਿਆ।
ਹਾਏ Maninder, Maninder, ਹਾਏ ਸ਼ੁਕਰ ਆ ਬਚ ਗਿਆ Maninder, ਤੇਰਾ ਉਹ ਪੌੜੀ 'ਚ ਸਰ ਵੱਜਣਾ ਸੀਗਾ।
ਮੈਂ ਇੱਥੇ ਵੱਜਿਆ, ਸਿਰ ਤਾਂ ਮੇਰਾ ਇੱਧਰ ਆ ਗਿਆ।
ਉਹ ਕਿੰਨਾ ਕਸੂਤਾ ਡਿੱਗਿਆ ਨਾ ਡਿੱਗਿਆ ਕਿਵੇਂ? ਡਿੱਗ ਕੇ ਦਿਖਾਈ ਦੁਬਾਰਾ।
ਆਈ ਖੜਿਆ ਨਹੀਂ ਹੋਇਆ ਇੱਧਰ ਤਾਂ ਪੌੜੀ ਵਿੱਚ ਇੱਧਰ ਮੈਂ ਪੈਰ ਤੇ ਆਏ ਮਾਸ ਮੂਸ ਫਟ ਗਿਆ ਲੱਗਦਾ,
ਕੀ ਵੱਜਿਆ? ਕੀ ਪਾਟ ਗਿਆ?
ਮਾਸ ਫਟ ਗਿਆ।
ਮਾਸ ਫਟ ਗਿਆ।
ਇੱਥੇ ਪੈਰ ਵੱਜਿਆ, ਤਿੱਖੇ ਤਿੱਖੇ ਥੋੜੀ ਖਿੱਚ ਗਏ।
ਹਾਏ ਚੱਲ ਕੋਈ ਨਾ, ਉੱਠ।
ਪਤਾ ਕਰਦੇ ਹਾਏ ਹਾਏ ਕਰੀ ਜਾਨਾ।
ਆ ਜਾ। ਏ ਯੈਸ ਭਰਾਵਾ, ਮੈਨੂੰ ਨਾਲ ਲੈ ਕੇ ਡਿੱਗ ਪਈ।
ਓ ਮਾਮਾ
ਆ ਜਾ ਮਾਮਾ, ਆ ਜਾ। ਆ ਦੇਖ ਲਓ ਗਾਇਸ, ਇਹ ਪਤਾ ਕਿਉਂ ਕਿਵੇਂ ਡਿੱਗਿਆ, ਕਿਵੇਂ ਗਾਇਸ ਪਤਾ?
ਆ
ਅਸੀਂ ਬਲੌਗ ਦੇਖਦੇ ਸੀ, ਹੱਸ ਹੱਸ ਕੇ ਮੈਨੂੰ ਵੀ ਵਾਸ਼ਰੂਮ ਆ ਗਿਆ, ਮੈਂ ਜਾਣ ਲੱਗੀ, ਇਹ ਕਹਿੰਦਾ ਪਹਿਲਾਂ ਮੈਂ ਜਾਣਾ।
ਮੇਰਾ ਬੱਚੇ ਮੈਂ ਨੀ ਤੇਜ਼ ਭੱਜਾ, ਮੇਰਾ ਉੱਥੇ ਬ੍ਰੇਕਾਂ ਹੀ ਲੱਗੇ, ਪੈਰ ਫਿਸਲ ਗਿਆ।
ਰੋਟੀ ਖਾ ਕੇ ਹਟੇ ਸੀ ਅਜੇ।
ਭੱਜਣ ਭੱਜਣ ਲੱਗਣ ਚੁਕੰਦਰ ਵੀ ਹੱਥ।
ਚੁਕੰਦਰ ਮੇਰੇ ਸਿਰ 'ਚ ਮਾਰੇ।
ਮੈਂ ਨਾ ਉੱਠ ਕੇ ਭੱਜਣ ਲੱਗਾ, ਮੈਂ ਚੁਕੰਦਰ ਵੀ ਮਾਰੀ, ਮੈਂ ਉੱਠ ਕੇ ਭੱਜਣ ਲੱਗਾ, ਭੱਜ ਕੇ ਮੇਰੇ ਨਾ ਜ਼ਿਆਦਾ ਤੇਜ਼ ਭੱਜ ਲਿਆ, ਮੇਰੇ ਤੋਂ ਕੰਟਰੋਲ ਹੀ ਨਹੀਂ ਹੋਈ ਸਪੀਡ। ਉਹ ਮੇਰਾ ਉੱਥੇ ਜਿੱਦ ਬ੍ਰੇਕ ਲਈ, ਉਹ ਪੈਰ ਫੇਰ ਸਲਿੱਪ ਕਰਕੇ ਫਿਰ ਮੈਂ ਡਿੱਗ ਗਿਆ।
ਨਹੀਂ ਨਹੀਂ, ਇਹਨੇ ਮੂਰ ਲਗਾ ਬ੍ਰੇਕ ਲਾ ਦੇ।
ਸਪੀਡ ਤੇਜ਼ ਸੀਗੀ, ਬ੍ਰੇਕਾਂ ਮੂਹਰਲੇ ਲੱਗ ਗਿਆ।
ਹਾਏ ਰੱਬਾ Maninder, ਆਏ ਫਲੋ ਓਵਰਫਲੋ ਚ।
ਗਾਇਸ, ਮੇਰਾ ਸਿਰ ਨਾ, ਜਿਵੇਂ ਮੈਂ ਡਿੱਗਿਆ, ਮੇਰਾ ਸਿਰ ਨਾ ਪੌੜੀ ਵੱਲ ਜਾਣਾ ਚਾਹੀਦਾ ਸੀਗਾ।
ਆਏ ਹਾਂ, ਇਹਦਾ ਸਿਰ ਉੱਧਰ ਜਾਣਾ ਚਾਹੀਦਾ ਸੀ, ਪੈਰ ਇੱਧਰ ਚਾਹੀਦੇ, ਪਰ ਇਹ ਉਲਟਾ ਹੋ ਗਿਆ, ਇਹਦੇ ਪੈਰ ਉੱਧਰ ਚਲੇ ਗਏ, ਸਿਰ ਇੱਧਰ ਆ ਗਿਆ।
ਪੂਰਾ ਘੁੰਮਿਆ ਗਾਇਸ ਮੈਂ ਐ ਕਰਕੇ ਪੂਰਾ ਘੁੰਮ ਕੇ ਡਿੱਗ
ਪਰ ਜੇ ਇਹਦਾ ਸਿਰ ਉੱਧਰ ਚਲਾ ਜਾਂਦਾ Maninder, ਤੇਰਾ ਪੌੜੀ 'ਚ ਵੱਜਣਾ ਸੀ।
ਪਟ ਜਾਣਾ ਸੀ ਸਿਰ ਮੇਰਾ।
ਬਹੁਤ ਜ਼ੋਰ ਦੀ ਵੱਜਿਆ ਹਨਾ।
ਗਾਇਸ, ਪੈਰ ਮੇਰਾ, ਹਾਂ, ਮੇਰਾ ਪੈਰ ਸੱਚੀ ਬੜੀ ਖਿੱਚ ਕੇ ਵੱਜਾ, ਹਿੱਲ ਨਹੀਂ ਰਿਹਾ।
ਨਹੀਂ, ਹੁਣ ਤੇਰਾ ਸੂਸੂ ਚੜ ਗਿਆ। ਦਿਖਾ। ਹਾਏ ਮਮਾ, ਹਾਏ, ਸੱਚੀ ਦੁਖਦਾ?
ਹਾਂ। ਆਈ ਨਾ ਨਾ, ਇੱਥੋਂ ਨੂੰ ਜਿੱਥੋਂ ਗੁੱਠਾ ਰੱਖਿਆ ਸੀ।
ਇੱਥੋਂ ਦੁਖਦਾ, ਇੱਥੋਂ।
ਹਾਂ, ਹਾਈ ਨਾ, ਇਹ ਹੱਥ ਨਹੀਂ ਲੱਗਦਾ ਪਿਆ, ਦਰਦ ਹੋ ਰਹੀ ਮੇਰੀ ਨਾ।
ਹਾਏ ਹਾਏ, ਸੁਸੂ ਵੀ ਚੜ ਗਿਆ ਵਿਚਾਰੇ ਦਾ।
ਗਾਇਸ, ਦਰਦ ਬਹੁਤ ਜ਼ਿਆਦਾ। ਹਾਂ ਮੰਮਾ, ਮੈਂ ਥੱਪੜ ਮਾਰਨਾ ਵਾ
ਮੰਮਾ ਕਿਹਦੇ ਥੱਪੜ ਮਾਰਨਾ?
ਉਹਦੇ।
ਤੂੰ ਤਾਂ ਮੈਨੂੰ ਕਹੀ ਜਾਣਾ ਮੰਮਾ ਮੈਂ ਥੱਪੜ ਮਾਰਨਾ।
ਮੈਂ ਕਿਹਾ ਮੈਂ ਉਹਦਾ ਥੱਪੜ ਮਾਰ। ਅੰਮਾ, ਨਾ ਕਰੋ, ਰੁਕ ਜਾਓ।
ਜਾਂ ਤੇਲ ਲਿਆ ਮਾੜਾ ਜਿਹਾ, ਮਾਲਿਸ਼ ਕਰ ਦੇ।
ਹਾਂ,
ਜਾਂ ਸੁਸੂ ਤਾਂ ਕਰੇ।
ਸੁਸੂ ਕਰਨ ਜੋਗਾ ਹੈਗਾ, ਮੇਰਾ ਪੈਰ ਨਹੀਂ ਚੱਲ ਰਿਹਾ। ਗਾਇਸ, ਮੈਂ ਵਲੌਗ ਪੂਰਾ ਦੇਖ ਕੇ ਆਨਾ।
ਚਲ ਆ ਜਾ, ਪੈਰਾਂ ਤੇ ਬਹਾ ਕੇ ਕਰਾ ਦਿਆਂ ਫਿਰ।
ਮੈਂ ਵਲੌਗ ਪੂਰਾ ਦੇਖ ਲਾਂ।
ਇੱਕ ਪਾਰਸਲ ਹੋਇਆ ਰਿਸੀਵ ਤੇ ਆਏ ਹਾਏ, ਤੂੰ ਤਾਂ ਅੱਜ ਡਿੱਗਦਾ ਹੀ ਫਿਰਦਾ।
ਦੇਖ ਲਓ ਇਹਦਾ ਕੰਮ। ਆਈ ਮਾਂ।
ਦੇਖਦੇ ਕੀ ਆ। ਰੀਤ, ਦਿਖਾਈ ਕੀ ਆ?
ਮੇਰਾ ਟੌਪ ਆ। ਪੱਟੀ ਕਰਾਂ।
ਦੇਖੋ ਕਿਹਦਾ, ਮੇਰਾ ਏ।
ਮੇਰਾ ਲੈ।
ਹਾਂ, ਦੇਖੀ, ਸਾਰਿਆਂ ਤੋਂ ਬਾਅਦ ਚ ਆਰਡਰ ਜਿਹੜਾ ਕੈਨਸਲ ਕਰਕੇ ਦੁਬਾਰੇ ਕਰਿਆ ਇਹਨੇ। ਦੇਖੀ, ਇਹਦਾ ਆਰਡਰ ਆ ਗਿਆ।
ਮੈਂ ਪਤਾ ਕਿਵੇਂ ਪਤਾ ਲਾਇਆ ਵਾ?
ਹਾਂ,
ਇੱਥੇ ਕੋਈ ਆਦੇ ਬਟਨ ਜਿਹਾ ਸੀਗਾ ਨਾ ਇੱਥੇ, ਆਦੇ ਆ ਬਟਨ ਜਿਹਾ, ਮੈਡਮ ਇੱਥੋਂ ਪਤਾ ਲਾ ਲਿਆ, ਮੈਂ ਕਿਹਾ ਮੇਰਾ ਵਾ।
ਲੈ ਬਟਨ ਤੋਂ ਇੰਨਾ ਗੈਸ ਉਹੀ ਤੁੱਕਾ ਲੱਗ ਗਿਆ। ਪਤਾ ਹੀ ਆ ਤੂੰ ਤੁੱਕਾ ਹੀ ਲਾਉਣੀ ਆ। ਦਿਖਾ ਖੋਲ ਕੇ।
ਗਾਇਸ, ਸਾਡੇ ਕੋਰੀਅਰ ਆਣੇ ਸ਼ੁਰੂ ਹੋ ਗਏ ਹੁਣ।
ਇੱਧਰ ਤਾਂ ਦਿਖਾ ਦੇ ਭੈਣੇ।
ਆ ਕੀ ਆ? ਇਹਦੇ ਨਾਲੋਂ ਵੱਡਾ ਤਾਂ ਰੁਮਾਲ ਹੁੰਦਾ। गाइस, इससे बड़ा तो हमारे हम लड़कों का रुमाल होता है।
ਚੱਲ ਚੱਲ, ਮੈਨੂੰ ਪਾ ਕੇ ਅੰਦਰ ਚੱਲ।
ਮੈਂ ਕਹਿੰਦਾ ਮੇਰੀ ਟੀ-ਸ਼ਰਟ ਆ ਗਈ।
ਚਲੋ ਠੀਕ ਹੈ ਗਾਈਜ਼, ਮਿਲਦੇ ਆ, ਰੀਤ ਨੂੰ ਆ ਲੈਣ ਦੋ। ਆ ਦੇਖ ਲਓ ਗਾਈਜ਼, ਆ ਲੈ ਕੇ ਆਈ ਆ ਇਹ। ਸੋਹਣਾ ਬੜਾ ਲੱਗਦਾ ਹਨਾ।
ਲੈ ਕੇ ਨਹੀਂ ਆਏਗੀ, ਮੰਗਵਾਇਆ ਵਾ।
ਲੈ ਕੇ ਨਹੀਂ ਆਈ, ਮਤਲਬ ਮੰਗਵਾਇਆ ਇਹਨੇ ਆਨਲਾਈਨ।
ਫੋਟੋ ਖਿੱਚ, ਮੈਂ ਸੇਲ ਮਾਰਿਆ ਹੋਇਆ।
ਆ ਦੇਖ ਲਓ ਗਾਈਜ਼, ਆ ਸੱਟਾਂ ਖਾ ਕੇ ਹੁਣ ਮੇਰੇ ਗਲ ਲੱਗਾ ਹੋਇਆ। ਤੇ ਚਲੋ ਕੋਈ ਨਾ, ਇਹਨੂੰ ਆਪਾਂ ਦਵਾਈ ਦਵਾਈ ਦਿੰਨੇ ਆ। ਇਹ ਡਿੱਗ ਪਿਆ ਵਿਚਾਰਾ। ਆ
ਗਾਇਸ, ਉਰੇ ਆਓ, ਉਰੇ ਆਓ, ਤੁਹਾਨੂੰ ਮੈਂ ਕਹਤਾ ਮੈਂ ਕਿਵੇਂ ਡਿੱਗੀ ਸੀ।
ਰਹਿਣ ਤੂੰ, ਦਿਖਾਉਣ ਤੋਂ ਦੁਬਾਰੇ ਡਿੱਗ ਕੇ ਦਿਖਾਉਣਾ ਹੁਣ।
ਅੱਛਾ, ਠੀਕ ਹੈ।
ਐਵੇਂ ਕਰਕੇ ਪੈਣਾ।
ਤੇ ਮੀਨਾ ਆਂਟੀ ਦਾ ਅੱਜ ਮੇਕਅਪ ਕਰਨਾ ਰੀਤ, ਜੇ ਤਾਂ ਮੀਨਾ ਆਂਟੀ ਆ ਗਈ ਫਿਰ ਉਹਦਾ ਮੇਕਅਪ ਦਿਖਾਵਾਂਗੇ ਤੁਹਾਨੂੰ ਥੋੜੀ ਦੇਰ ਨੂੰ। ਤੇ ਆ ਨਹੀਂ ਆ, ਤੂੰ ਚੁੰਨੀ ਕਾਹਤੋਂ ਖਾਈ ਜਾਂਦਾ ਮੇਰੀ, ਦੱਸੀ ਪਹਿਲਾਂ।
ਅਗਲੇ ਵਲੋਗ ਚ।
ਦੇਖੋ ਗਾਇਸ, ਜਿਹਨੂੰ ਜਿਹਨੂੰ ਟੌਪ ਪਸੰਦ ਆ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ।
ਨੋਚੀ ਨਹੀਂ ਮੇਰੀ। ਇਹਦੇ ਨਾਲੋਂ ਵੱਡਾ ਰੁਮਾਲ ਹੁੰਦਾ ਵਾ।
ਇਹਨੂੰ ਰੁਮਾਲ ਹੀ ਬਣਾ ਲਾ ਇਹਨੂੰ।
ਇਹ ਤਾਂ ਪਾ ਪਾ ਕੇ।
ਦੋ ਬਣ ਜਾਣੇ।
ਮੈਂ ਤਾਂ ਕਦੀ ਕਦੀ ਆਹ ਪਾ ਲਿਆ ਕਰਨੀ ਆ, ਕਦੀ ਕਦੀ ਉਹ ਦੋਨੇ ਪਾ ਲਿਆ ਕਰਨੀ ਆ।
ਆ ਦੇਖੋ ਗਾਇਸ, ਕਿੰਨੀ ਸਟ੍ਰੈਚੇਬਲ ਹੈ। ਤਾਂ ਮੰਮਾ ਦੇ ਵੀ ਆ ਜਾਊ।
ਕੱਲੀ ਸ਼ਰਟ ਵਧੀਆ ਲੱਗਦੀ ਹੈ।
ਗਾਇਸ, ਮੰਮਾ ਦੇ ਵੀ ਆ ਜਾਊਗਾ।
ਆ ਦੇਖ ਲਓ ਮੇਰੇ ਕੀ ਪਤਾ।
ਗਾਇਸ, ਆ ਸਿਰ ਤੇ ਕਰਾਉਨ ਹੈ ਤਾਂ।
ਉਹ ਨੀ, ਉਹ ਜਿਵੇਂ ਛੱਪ ਨਹੀਂ ਹੁੰਦਾ ਕਿ।
ਉਹ ਦੇਖੀ, ਸ਼ਿਪ ਬਣਾਤਾ ਮੈਨੂੰ।
ਉਹ ਜਿਵੇਂ ਡੋਸੇ ਵਾਲੇ ਨਹੀਂ ਹੁੰਦੇ, ਡੋਸੇ ਵਾਲੇ।
ਡੋਸਾ।
ਗਾਇਸ, ਇਹ ਕੱਪੜੇ, ਇਹੋ ਜਿਹੇ ਕੱਪੜੇ I don't like. ਨਹੀਂ ਲਾਈਕ ਤਾਂ ਕਰ ਦਾਂਗੇ, ਕੋਈ ਨਹੀਂ, ਪਾਣ ਦੋ, ਪਰ ਗਾਇਸ ਛੋਟਾ ਜਿਹਾ ਨਾ ਐਡਾ।
ਬਟ ਜਦ ਤੱਕ ਮੇਰੇ ਮੰਮਾ ਪਾਪਾ ਨਹੀਂ ਰੋਕਦੇ, ਉਦ ਤੱਕ ਮੈਂ ਜਿਹੜੇ ਮਰਜ਼ੀ ਕੱਪੜੇ ਪਾ ਸਕਦਾ, ਠੀਕ ਆ?
ਤੈਨੂੰ ਮੈਂ ਹੀ ਮੰਗਵਾ ਕੇ ਦਿੱਤਾ ਵਾ।
ਬਸ ਕਰ, ਮੈਂ ਹੀ ਕਿਹਾ ਸੀ ਮੰਮਾ ਨੂੰ।
ਅੰਮਾ ਦੱਸਿਓ।
ਗਾਇਸ, ਸਾਡੇ ਘਰ 'ਚ ਕੋਈ ਰੋਕ ਟੋਕ ਨਹੀਂ ਹੈਗੀ, ਐਵੇਂ ਹੀ ਲੋਕ ਉਹ ਹੋਰ ਹੀ ਹੁੰਦੇ ਆ, ਐਵੇਂ ਹੀ ਰੋਕੀ ਜਾਓ ਜਵਾਕਾਂ ਨੂੰ।
ਆ ਕੀ ਆ ਯਾਰ ਫਿਰ?
ਘੁੱਟ ਘੁੱਟ ਕੇ ਜੀਣ ਨਾਲੋਂ ਬੰਦਾ ਮਰਿਆ ਠੀਕ ਹੈ।
ਮੰਮਾ ਮੇਰੇ ਟੋ
ਨਾ ਅਸੀਂ ਘੁੱਟ ਕੇ ਆਪ ਜੀਨੇ ਆ, ਨਾ ਬੱਚਿਆਂ ਨੂੰ ਜੀਣ ਦਿੰਦੇ ਆ।
ਹੋਰ ਕੀ ਕਰਨਾ ਘੁੱਟ ਘੁੱਟ ਕੇ ਜੀ? ਅੱਜ ਆਪਾਂ ਕੱਟਣੀ ਥੋੜੀ, ਆਪਾਂ ਜੀਣੀ ਆ।
ਜ਼ਿੰਦਗੀ ਆਪਾਂ ਕੱਟਣ ਨਹੀਂ ਆਏ, ਜੀਣ ਆਏ ਆ। ਠੀਕ ਹੈ, ਤੁਸੀਂ ਵੀ ਜੀਆ ਕਰੋ।
ਜੀਆ ਕਰੋ। ਪਰ ਘਰਦਿਆਂ ਦੀ ਗੱਲ ਵੀ ਮੰਨਿਆ ਕਰੋ। ਹੋਰ ਤੁਸੀਂ ਜੀਣ ਦੇ ਚੱਕਰ 'ਚ ਫਿਰਦੇ ਰਹੋ ਬਾਹਰ ਕੁੱਤੇ ਵਾਂਗੂ।
ਨਹੀਂ, ਕੁੱਤਿਆਂ ਵਾਂਗੂ ਫਿਰਨ ਦੀ ਸਲਾਹ ਨਹੀਂ ਦਿੰਦੇ ਅਸੀਂ। ਮਤਲਬ ਘੁੱਟ ਘੁੱਟ ਕੇ ਜੀਣ ਦਾ ਮਤਲਬ ਹੈ ਵੀ ਰੋਕ ਟੋਕ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਆਹ ਨਹੀਂ ਪਾਉਣਾ, ਉਹ ਨਹੀਂ ਪਾਉਣਾ।
ਦੇਖਿਆ, ਸਾਈਜ਼ ਸਹੀ ਮੰਗਵਾਇਆ ਨਾ?
ਸਾਈਜ਼ ਬਿਲਕੁਲ ਠੀਕ ਹੈ।
ਕੱਲ ਅਮਾ
ਸਹੀ ਸਹੀ
ਲੱਗਦਾ ਸੀ। ਸ਼ਰਟ ਵਧੀਆ ਲੱਗਦੀ ਹੈ ਯਾਰ, ਚਾਹੇ ਇਕੱਲੀ ਸ਼ਰਟ ਵੀ ਸੋਹਣੀ ਆ।
ਕੱਲੀ ਸ਼ਰਟ
ਤੇ ਚਲੋ ਠੀਕ ਹੈ ਗਾਈਜ਼, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਕਰ ਰਹੇ ਆ ਐਂਡ।
ਐਂਡ।
ਤੇ ਮੀਨਾ ਆਂਟੀ ਆਊਗੀ, ਜੇ ਆ ਗਈ ਤਾਂ ਫਿਰ ਉਹਦਾ ਮੇਕਅਪ ਕਰਾਂਗੇ, ਦਿਖਾਵਾਂਗੇ ਤੁਹਾਨੂੰ। ਅੱਜ ਰੀਤ ਉਹਦਾ ਕਰੂਗਾ ਮੇਕਅਪ।
ਯੈਸ, ਲਾਈਕ ਕਮੈਂਟ ਸ਼ੇਅਰ ਕਰ ਦਿਓ।
ਠੀਕ। ਸਾਰੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ ਤੇ bye bye, take care, love you all.
You all.